ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ YouTube channel ਦਾ ਪੰਜਾਬੀ ਸਟਾਈਲ ਵਿੱਚ। ਅੱਜ ਆਪਾਂ ਬਣਾਉਣ ਲੱਗੇ ਹਾਂ ਖੋਏ ਦੀਆਂ ਪਿੰਨੀਆਂ। ਇਹਦੇ ਵਾਸਤੇ ਮੈਂ ਪਾਈਆ ਖੋਇਆ ਲਿਆ ਹੈਗਾ, ਇਹ ਮਾਰਕੀਟ ਵਾਲਾ ਖੋਇਆ ਹੈ, ਠੀਕ ਆ। ਤੇ ਇਹਦੇ ਵਾਸਤੇ ਜਿਹੜਾ ਮੈਂ ਇੱਕ ਬਾਉਲ ਆਟੇ ਦਾ ਲਿਆ। ਜਿਹੜਾ ਆਟਾ ਹੈ ਆਪਣੇ ਕੋਲ, ਇਹ ਅੱਧਾ ਕਿਲੋ ਤੋਂ ਜ਼ਿਆਦਾ ਤੇ ਇੱਕ ਕਿਲੋ, ਮਤਲਬ ਪੌਣਾ ਕੁ ਕਿਲੋ ਆਟਾ, ਕਿਲੋ ਪੂਰਾ ਵੀ ਪਾ ਸਕਦੇ ਹਾਂ। ਤੇ ਚੀਨੀ ਹੈ ਜਿਹੜੀ, ਉਹ ਵੀ ਆਪਾਂ ਪਾਈਆ ਚੀਨੀ ਪਾਵਾਂਗੇ ਇਹਦੇ ਵਿੱਚ। ਤੇ ਮਗਜ਼ ਲਿੱਤੇ ਨੇ ਆਪਾਂ, ਚਾਰੋਂ ਮਗਜ਼ ਲੈ ਲਏ ਨੇ ਤੇ ਪੰਪਕਿਨ ਸੀਡ ਲੈ ਲਏ ਨੇ। ਇੱਧਰ ਆਪਾਂ ਥੋੜ੍ਹੇ ਡਰਾਈ ਫਰੂਟ, ਕਾਜੂ ਤੇ ਬਦਾਮ, ਇਹਨਾਂ ਨੂੰ ਥੋੜ੍ਹਾ ਜਿਹਾ ਬਰੀਕ ਬਰੀਕ ਮਤਲਬ ਕੱਟ ਕਰ ਲਿਆ, ਉਹ ਲੈ ਲਿਆ। ਤੇ ਘਿਓ ਲਿਆ, ਘਿਓ ਆਪਾਂ ਦੋ ਕੜਛੀਆਂ ਲਈਆਂ ਮੈਂ ਦੇਸੀ ਘਿਓ ਦੀਆਂ। ਘਿਓ ਜ਼ਿਆਦਾ ਆਪਾਂ ਇਹਦੇ ਵਿੱਚ ਐਡ ਨਹੀਂ ਕਰਾਂਗੇ ਕਿਉਂਕਿ ਆਪਾਂ ਨੇ ਖੋਆ ਪਾਉਣਾ ਹੈ, ਠੀਕ ਆ। ਤੇ ਆਟਾ ਆਪਾਂ ਇਹਦੇ ਵਿੱਚ ਐਡ ਕਰਤਾ ਘਿਓ ਦੇ, ਤੇ ਹੁਣ ਆਪਾਂ ਮੀਡੀਅਮ ਫਲੇਮ ਤੇ ਆਟੇ ਨੂੰ ਪਕਾਵਾਂਗੇ। ਇਹ ਦੇਖੋ, ਬਸ ਇੰਨਾ ਕੁ ਘਿਓ ਪਾਇਆ ਤੇ ਇਹਨੂੰ ਆਪਾਂ ਮੀਡੀਅਮ ਫਲੇਮ ਤੇ ਆਰਾਮ ਨਾਲ ਹੌਲੀ ਹੌਲੀ ਪਕਾਉਣਾ ਹੈਗਾ ਆਟੇ ਨੂੰ। ਤੇ ਚੀਨੀ ਜਿੰਨੀ ਆਪਾਂ ਖੋਆ ਲਿਆ ਓਨੀ ਚੀਨੀ ਬਹੁਤ ਹੁੰਦੀ ਆ, ਕਿਉਂਕਿ ਜਿਹੜਾ ਖੋਆ ਉਹ ਵੀ ਮਿੱਠਾ ਹੁੰਦਾ ਹੈ ਨਾ, ਦੁੱਧ ਪੱਕ ਪੱਕ ਕੇ ਮਿੱਠਾ ਹੀ ਹੁੰਦਾ ਇਹ ਖੋਆ ਵੀ ਜਿਹੜਾ ਬਣ ਜਾਂਦਾ ਆਪਣਾ। ਤੇ ਆਪਾਂ ਜ਼ਿਆਦਾ ਚੀਨੀ ਨਹੀਂ ਪਾਉਣੀ। ਜੇ ਤੁਹਾਨੂੰ ਚਲੋ ਥੋੜ੍ਹਾ ਜਿਹਾ, ਕਈ ਲੋਕ ਹੁੰਦੇ ਜਿਹੜੇ ਮਿੱਠਾ ਤੇਜ਼ ਲਾਈਕ ਕਰਦੇ ਆ, ਤਾਂ ਤੁਸੀਂ ਥੋੜ੍ਹਾ ਬਹੁਤਾ ਹੋਰ ਇਹਨੂੰ ਮਤਲਬ ਆਪਣੇ ਹਿਸਾਬ ਦੇ ਨਾਲ ਮਿੱਠਾ ਜਿਹੜਾ ਪਾ ਸਕਦੇ ਆ। ਵੈਸੇ ਪਾਈਆ ਖੋਏ ਦੇ ਵਿੱਚ ਜਿਹੜੀ ਪਾਈਆ ਚੀਨੀ ਆ ਬਹੁਤ ਆ, ਮਤਲਬ ਬਿਲਕੁਲ ਐਕੂਰੇਟ ਹੈਗੀ ਆ। ਜੇ ਅੱਧਾ ਕਿੱਲੋ ਆ ਖੋਆ ਤੁਹਾਡੇ ਕੋਲ ਤਾਂ ਤੁਸੀਂ ਅੱਧਾ ਕਿੱਲੋ ਚੀਨੀ ਪਾ ਲਓ, ਬਾਕੀ ਤੁਹਾਡੀ ਮਰਜ਼ੀ ਆ। ਜੇ ਤੁਸੀਂ ਜ਼ਿਆਦਾ ਪਾਉਣਾ ਚਾਹੁੰਦੇ ਹੋ ਥੋੜ੍ਹਾ ਬਹੁਤਾ ਟੇਸਟ ਦੇ ਅਕੋਰਡਿੰਗ ਤਾਂ ਉਹ ਕਰ ਸਕਦੇ ਹੋ, ਠੀਕ ਆ। ਤੇ ਆਟਾ ਤੁਸੀਂ ਇੱਥੇ ਕਿੱਲੋ ਵੀ ਇਹਦੇ ਵਿੱਚ ਪਾ ਸਕਦੇ ਹੋ, ਠੀਕ ਆ। ਜ਼ਿਆਦਾ ਆਟਾ ਚਲੋ ਕੀ ਪਾਉਣਾ, ਫਿਰ ਪਤਾ ਕੀ ਟੇਸਟ ਖੋਏ ਦਾ ਨਹੀਂ ਆਉਣਾ ਜੇ ਆਪਾਂ ਜ਼ਿਆਦਾ ਪਾਤਾ। ਪਾਈਆ ਦੇ ਵਿੱਚ ਇੱਕ ਕਿੱਲੋ ਤੱਕ ਆਪਾਂ ਜਿਹੜਾ ਆਟਾ ਉਹ ਐਡ ਕਰ ਸਕਦੇ ਹਾਂ, ਠੀਕ ਆ। ਤੇ ਬਾਕੀ ਜਿੱਦਾਂ ਆਪਾਂ ਅੱਧਾ ਕਿੱਲੋ ਲੈ ਲਿਆ ਖੋਆ, ਤਾਂ ਉਸ ਅਕੋਰਡਿੰਗ ਆਪਾਂ ਜਿਹੜਾ ਆਟਾ ਉਹ ਜ਼ਿਆਦਾ ਲੈ ਸਕਦੇ ਹਾਂ, ਡੇਢ ਕਿੱਲੋ ਤੱਕ ਆਪਾਂ ਲੈ ਸਕਦੇ ਹਾਂ। ਤੇ ਘਿਓ ਜ਼ਿਆਦਾ ਨਹੀਂ ਪਾਇਆ ਆਪਾਂ, ਇਸ ਤਰੀਕੇ ਨਾਲ ਇਹਨੂੰ ਸਾਰੇ ਆਟੇ ਨੂੰ ਭੁੰਨ ਲਾਂਗੇ। ਫਲੇਮ ਜ਼ਿਆਦਾ ਹਾਈ ਨਾ ਕਰਿਓ, ਕਿਉਂਕਿ ਨਹੀਂ ਤਾਂ ਕਿਉਂਕਿ ਘਿਓ ਜ਼ਿਆਦਾ ਨਹੀਂ ਹੈਗਾ ਤੇ ਇਹਨੇ ਨਾ ਫਿਰ ਜਲ ਜਾਣਾ ਆਟੇ ਨੇ। ਮੀਡੀਅਮ ਤੋਂ ਸਲੋ ਫਲੇਮ ਦੇ ਉੱਪਰ ਆਪਾਂ ਆਟੇ ਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਹਿਲਾਉਂਦੇ ਹੋਏ ਪਕਾਵਾਂਗੇ। ਇਹਨੂੰ ਛੱਡਣਾ ਨਹੀਂ, ਲਗਾਤਾਰ ਹਿਲਾਉਣਾ ਹੈ ਆਪਾਂ ਨੇ, ਤੇ ਨਹੀਂ ਤਾਂ ਆਟਾ ਜਿਹੜਾ ਆਪਣਾ ਜਲ ਜੂਗਾ, ਫਿਰ ਟੇਸਟ ਆ ਜਿਹੜਾ ਉਹ ਅੱਛਾ ਨਹੀਂ ਆਉਣਾ, ਠੀਕ ਆ। ਕਿਉਂਕਿ ਇਹੋ ਜਿਹੀ ਆਪਾਂ ਪੰਜੀਰੀ ਬਣਾਈਏ, ਖੋਆ ਬਣਾਈਏ, ਟਾਈਮ ਤਾਂ ਦੇਖੋ ਲੱਗਦਾ ਇਸ ਚੀਜ਼ ਨੂੰ, ਹੈ ਨਾ। ਤੇ ਆਪਾਂ ਨੂੰ ਦਸ ਤੋਂ ਪੰਦਰਾਂ ਮਿੰਟ ਲੱਗੇ ਨੇ ਆਟੇ ਨੂੰ ਭੁੰਨਣ ਵਾਸਤੇ, ਕਿਉਂਕਿ ਆਪਾਂ ਮੈਂ ਬਿਲਕੁਲ ਵੀ ਕਾਹਲੀ ਨਹੀਂ ਕੀਤੀ, ਆਪਾਂ ਮੀਡੀਅਮ ਫਲੇਮ 'ਤੇ ਆਟੇ ਨੂੰ ਭੁੰਨਿਆ ਹੈਗਾ ਹੈ। ਇਹ ਦੇਖੋ, ਕਲਰ ਪਹਿਲਾਂ ਨਾਲੋਂ ਜਿਹੜਾ ਇਹਦਾ ਚੇਂਜ ਹੋ ਚੁੱਕਿਆ ਹੈ, ਪਰ ਹਲੇ ਆਪਾਂ ਇਹਨੂੰ ਹੋਰ ਪਕਾਵਾਂਗੇ, ਠੀਕ ਹੈ। ਅੱਛੀ ਤਰ੍ਹਾਂ ਆਪਾਂ ਆਟੇ ਦਾ ਕੋਈ ਕੱਚਾਪਣ ਨਹੀਂ ਰਹਿਣ ਦੇਣਾ, ਇਹਨੂੰ ਅੱਛੀ ਤਰ੍ਹਾਂ ਪਕਾਉਣਾ ਹੈ।
ਇਸ ਤਰ੍ਹਾਂ ਕੜਛੀ ਦੀ ਹੈਲਪ ਦੇ ਨਾਲ। ਠੀਕ ਹੈ ਜੀ, ਕਾਹਲੀ ਨਹੀਂ ਕਰਨੀ ਇਹਨੂੰ ਬਣਾਉਣ ਲੱਗੇ, ਕਿਉਂਕਿ ਜਿੰਨਾ ਇਹ ਵਧੀਆ ਤਰੀਕੇ ਨਾਲ ਪੱਕਿਆ ਹੋਊਗਾ ਤੇ ਟੇਸਟ ਵੀ ਓਨਾ ਹੀ ਵਧੀਆ ਆਊਗਾ। ਖੋਏ ਦੀਆਂ ਪਿੰਨੀਆਂ ਦੋ ਤਰੀਕੇ ਨਾਲ ਬਣਦੀਆਂ ਅਤੇ ਆਪਾਂ ਮੈਂ ਜਿਹੜੇ ਤਰੀਕੇ ਨਾਲ ਬਣਾ ਰਹੀ ਹਾਂ ਤੁਹਾਨੂੰ ਅੱਜ ਉਹ ਦਿਖਾਉਂਗੀ, ਤੇ ਦੂਸਰੇ ਤਰੀਕੇ ਨਾਲ ਵੀ ਆਪਾਂ ਕਿਸੇ ਦਿਨ ਨੈਕਸਟ ਵੀਡੀਓ ਦੇ ਵਿੱਚ ਦੱਸਾਂਗੇ ਵੀ ਸੈਕਿੰਡ ਤਰੀਕਾ ਕੀ ਹੈ। ਇਹ ਦੇਖੋ, ਪਹਿਲਾਂ ਨਾਲੋਂ ਕਲਰ ਹੋਰ ਵੀ ਜ਼ਿਆਦਾ ਚੇਂਜ ਹੋ ਗਿਆ। ਠੀਕ ਹੈ ਜੀ, ਇਹ ਹੌਲੀ ਹੌਲੀ ਇਹਦਾ ਕਲਰ ਚੇਂਜ ਹੋ ਜਾਣਾ, ਖੁਸ਼ਬੂ ਆਉਣ ਲੱਗ ਜਾਣੀ ਆ ਅਤੇ ਬਾਕੀ ਪਹਿਲਾਂ ਨਾਲ ਥੋੜ੍ਹਾ ਲੂਜ਼ ਵੀ ਹੋ ਗਿਆ ਹੈ, ਮਤਲਬ ਘਿਓ ਆ ਜਿਹੜਾ ਉਹ ਵੀ ਇਹ ਛੱਡ ਦਿੰਦਾ ਹੈ। ਆਟਾ ਪਾਇਆ ਤਾਂ ਭਾਵੇਂ ਆਪਾਂ ਥੋੜ੍ਹਾ ਹੈ, ਪਰ ਫਿਰ ਵੀ ਆਪਾਂ ਨੂੰ ਫੀਲ ਹੋਣ ਲੱਗ ਜੂਗਾ ਤੁਹਾਨੂੰ ਵੀ ਇਹਨੇ ਘਿਓ ਜਿਹੜਾ ਉਹ ਛੱਡਤਾ ਹੈ। ਦਸ ਤੋਂ ਪੰਦਰਾਂ ਮਿੰਟ ਲੱਗੇ ਨੇ ਆਟਾ ਪਕਾਉਣ ਵਾਸਤੇ ਆਪਾਂ ਨੂੰ, ਅਤੇ ਤੁਸੀਂ ਵੀ ਕਾਹਲੀ ਨਹੀਂ ਕਰਨੀ, ਆਰਾਮ ਨਾਲ ਪਕਾਉਣਾ। ਹੈਲਦੀ ਪਿੰਨੀਆਂ ਜਿਹੜੀਆਂ ਬਣ ਕੇ ਆਪਣੀਆਂ ਰੈਡੀ ਹੋਣੀਆਂ ਇਹ, ਅਤੇ ਇਸ ਤਰੀਕੇ ਨਾਲ ਤੁਸੀਂ ਜ਼ਰੂਰ ਬਣਾ ਕੇ ਦੇਖਿਓ। ਖੋਆ ਤੁਸੀਂ ਮਾਰਕੀਟ ਵਾਲਾ ਵੀ ਲੈ ਸਕਦੇ ਹੋ ਅਤੇ ਜੇ ਤੁਸੀਂ ਘਰ ਬਣਾਇਆ ਉਹ ਤਾਂ ਬੈਸਟ ਹੈ ਹੀ, ਹੈ ਨਾ, ਪਰ ਮੇਰੇ ਕੋਲ ਇਹ ਮਾਰਕੀਟ ਵਾਲਾ ਖੋਆ ਮੈਂ ਲਿਆ ਇਹਦੇ ਵਿੱਚ ਪਾਉਣ ਨੂੰ। ਇਹ ਦੇਖੋ, ਆਟਾ ਆਪਣਾ ਹੁਣ ਬਿਲਕੁਲ ਹੋ ਗਿਆ ਹੈ। ਹੁਣ ਆਪਾਂ ਜਿਹੜੀਆਂ ਚੀਜ਼ਾਂ ਇਹਦੇ ਵਾਸਤੇ ਲਈਆਂ ਸੀ, ਚਾਰੇ ਮਗਜ਼, ਪੰਪਕਿਨ ਸੀਡਸ ਅਤੇ ਸਾਰਾ ਕੁਛ ਆਪਾਂ ਇਹਦੇ ਵਿੱਚ ਪਾ ਕੇ ਕਰ ਦਾਂਗੇ ਮਿਕਸ। ਇੱਕ ਤੋਂ ਦੋ ਮਿੰਟ ਇਹਨੂੰ ਆਪਾਂ ਸੇਕ ਲਵਾ ਲਾਂਗੇ। ਇਹ ਫੁੱਲ ਮਖਾਣੇ ਵਗੈਰਾ ਤੁਸੀਂ ਇਹਦੇ ਵਿੱਚ ਜਾਂ ਕੋਈ ਹੋਰ ਚੀਜ਼ ਇਹ 'ਚ ਪਾਉਣਾ ਚਾਹੁੰਦੇ ਹੋ ਤਾਂ ਇੱਥੇ ਹੀ ਪਾ ਦੇਣੀ ਆਪਾਂ, ਇੱਕ ਦੋ ਮਿੰਟ ਉਹਨੂੰ ਨਾਲ ਹੀ ਸੇਕ ਲਗਵਾ ਲਾਂਗੇ। ਅਤੇ ਆਪਾਂ ਇਸ ਤੋਂ ਬਾਅਦ ਇਹਨੂੰ ਗੈਸ ਕਰ ਦਾਂਗੇ ਆਫ ਅਤੇ ਇਹਨੂੰ ਸਾਈਡ 'ਤੇ ਰੱਖ ਦਾਂਗੇ, ਕਿਉਂਕਿ ਇਹ 'ਚ ਮਿੱਠਾ ਹਾਲੇ ਨਹੀਂ ਆਪਾਂ ਪਾਉਂਦੇ, ਠਹਿਰ ਕੇ ਪਾਵਾਂਗੇ। ਅਤੇ ਥੋੜ੍ਹੀ ਜਿਹੀ ਇਹਦੇ ਵਿੱਚ ਮੈਂ ਵਾਈ ਤੋਂ ਪਾਈ ਹੈਗੀ ਹੈ ਕਾਲੀ ਮਿਰਚ ਕੁੱਟ ਕੇ ਅਤੇ ਥੋੜ੍ਹੀ ਜਿਹੀ ਸੌਂਫ ਪਾਈ ਆ, ਕਿਉਂਕਿ ਹੈਵੀ ਹੁੰਦਾ ਹੈ ਤਾਂ ਕਿ ਹਜ਼ਮ ਹੋ ਜਾਏ ਛੇਤੀ ਅਤੇ ਆਪਾਂ ਨੂੰ ਵਾਈ ਵਗੈਰਾ ਨਾ ਹੋਵੇ, ਇਸ ਕਰਕੇ ਕਾਲੀਆਂ ਮਿਰਚਾਂ ਅਤੇ ਉਹ ਪਾਈ ਹੈ ਸੌਂਫ। ਉਹ ਸਾਈਡ 'ਤੇ ਰੱਖਤਾ। ਅਤੇ ਇੱਧਰ ਮੈਂ ਅੱਧਾ ਗਲਾਸ ਲੈ ਲਿਆ ਦੁੱਧ ਦਾ। ਇਹਦੇ ਵਿੱਚ ਆਪਾਂ ਜਿਹੜਾ ਆਪਣਾ ਖੋਆ ਉਹਨੂੰ ਮੈਲਟ ਕਰਾਂਗੇ। ਇਹਦੇ ਵਾਸਤੇ ਮੈਂ ਗਰਮ ਰੱਖਤਾ ਏ ਅੱਧਾ ਗਲਾਸ ਦੁੱਧ ਦਾ। ਅਤੇ ਇੱਧਰ ਆਪਣਾ ਹੁਣ ਜਿਹੜਾ ਇਹ ਆਟਾ ਭੁੰਨਿਆ ਸੀ ਉਹ ਵੀ ਹੋ ਗਿਆ ਠੰਡਾ, ਅਤੇ ਇਹਦੇ ਵਿੱਚ ਆਪਾਂ ਕਰ ਦਾਂਗੇ ਚੀਨੀ ਐਡ। ਠੀਕ ਹੈ, ਚੀਨੀ ਐਡ ਕਰਕੇ ਆਪਾਂ ਅੱਛੀ ਤਰ੍ਹਾਂ ਕਰ ਲਾਂਗੇ ਮਿਕਸ। ਗੈਸ ਆਪਣਾ ਇੱਧਰ ਬੰਦ ਹੀ ਆ। ਇਹ ਦੇਖੋ, ਆਪਾਂ ਚੀਨੀ ਕਰਤੀ ਹੈ ਮਿਕਸ ਬਿਲਕੁਲ। ਠੀਕ ਹੈ ਜੀ, ਅਤੇ ਆਪਣਾ ਬਿਲਕੁਲ ਰੈਡੀ ਆਟਾ ਹੁਣ ਪੱਕ ਕੇ ਭੁੱਜ ਕੇ ਵਿੱਚ ਚੀਨੀ ਐਡ ਹੋ ਗਈ ਆ। ਇਹ ਆਪਣਾ ਮਟੀਰੀਅਲ ਬਿਲਕੁਲ ਰੈਡੀ ਆ। ਅਤੇ ਦੂਸਰੀ ਸਾਈਡ ਆਪਾਂ ਜਿਹੜਾ ਦੁੱਧ ਰੱਖਿਆ ਸੀ ਅੱਧਾ ਗਲਾਸ, ਉਹ ਵੀ ਗਰਮ ਹੋ ਗਿਆ ਅਤੇ ਇਹਦੇ ਵਿੱਚ ਆਪਾਂ ਸਾਰਾ ਪਨੀਰ ਆ ਜਿਹੜਾ ਉਹ ਪਾ ਦਾਂਗੇ।
ਦੁੱਧ ਅੱਧਾ ਗਲਾਸ ਬਹੁਤ ਹੁੰਦਾ, ਜੇ ਤੁਹਾਡਾ ਪਨੀਰ ਜ਼ਿਆਦਾ ਤਾਂ ਤੁਸੀਂ ਉਸ ਅਕੋਰਡਿੰਗ ਦੁੱਧ ਵੱਧ ਲੈ ਲੈਣਾ ਹੈ। ਜੇ ਕਿੱਲੋ ਪਨੀਰ ਆ ਮੰਨ ਲਾ, ਫਿਰ ਤੁਸੀਂ ਇੱਕ ਗਲਾਸ ਦੁੱਧ ਦਾ ਲੈ ਕੇ ਉਹਦੇ ਵਿੱਚ ਐਡ ਕਰ ਸਕਦੇ ਹੋ, ਕੋਈ ਚੱਕਰ ਨਹੀਂ। ਦੁੱਧ ਵੱਧ ਹੋਊਗਾ ਤਾਂ ਕੋਈ ਗੱਲ ਨਹੀਂ, ਠੀਕ ਆ, ਪਰ ਜ਼ਿਆਦਾ ਵੀ ਨਾ ਹੋਵੇ, ਥੋੜ੍ਹਾ ਬਹੁਤਾ ਵੱਧ ਹੋਊ ਤਾਂ ਕੋਈ ਗੱਲ ਨਹੀਂ। ਜੇ ਤੁਹਾਡੇ ਕੋਲ ਬੂਰਾ ਖੰਡ ਨਹੀਂ ਹੈਗੇ, ਤੁਸੀਂ ਇਸ ਸਟੇਜ ਦੇ ਵਿੱਚ ਇੱਥੇ ਖੋਏ ਦੇ ਵਿੱਚ ਜੇ ਤੁਸੀਂ ਸਾਬਤ ਚੀਨੀ ਪਾਉਣੀ ਹੈ ਤਾਂ ਇੱਥੇ ਨਾਲ ਪਾ ਦਿਓ, ਮੈਲਟ ਹੋ ਜਾਣੀ ਆ ਉਹਨੇ। ਜੇ ਬੂਰਾ ਖੰਡ ਨਹੀਂ ਹੈਗੀ ਤਾਂ ਤੁਸੀਂ ਇੱਥੇ ਸਾਬਤ ਚੀਨੀ ਵੀ ਐਡ ਇਹਦੇ ਵਿੱਚ ਕਰ ਸਕਦੇ ਹੋ ਖੋਏ ਦੇ ਵਿੱਚ, ਕੋਈ ਚੱਕਰ ਨਹੀਂ, ਉਹਨੇ ਨਾਲ ਹੀ ਇੱਥੇ ਮੈਲਟ ਹੋ ਜਾਣਾ। ਠੀਕ ਹੈ, ਅਤੇ ਆਪਾਂ ਅੱਛੀ ਤਰ੍ਹਾਂ ਇਹਨੂੰ ਕਰ ਲਾਂਗੇ ਮੈਲਟ ਖੋਏ ਨੂੰ। ਇਹ ਦੇਖੋ, ਠੀਕ ਹੈ ਜੀ, ਖੋਆ ਆਪਣਾ ਮਾਰਕੀਟ ਵਾਲਾ ਇਹ, ਪਰ ਬਹੁਤ ਵਧੀਆ ਖੋਆ ਹੈਗਾ, ਫਰੈਸ਼ ਆ ਬਿਲਕੁਲ। ਇਹ ਦੇਖੋ, ਤੇ ਇਹ ਹੁਣ ਹੋ ਗਿਆ ਮੈਲਟ, ਤੇ ਆਪਾਂ ਇਹਨੂੰ ਕਰ ਦਾਂਗੇ ਜਿਹੜਾ ਆਟਾ ਭੁੰਨਿਆ ਸੀ ਉਹਦੇ ਵਿੱਚ ਐਡ ਕਰ ਦਾਂਗੇ ਤੇ ਅੱਛੀ ਤਰ੍ਹਾਂ ਕਰ ਲਾਂਗੇ ਇਹਨੂੰ ਮਿਕਸ। ਇਹ ਦੇਖੋ, ਆਪਾਂ ਅੱਛੀ ਤਰ੍ਹਾਂ ਕਰ ਲਿਆ ਮਿਕਸ ਤੇ ਕਿੰਨਾ ਸੋਹਣਾ ਆਪਣਾ ਜਿਹੜਾ ਖੋਆ ਬਣ ਕੇ ਹੋ ਗਿਆ ਰੈਡੀ। ਦੇਖੋ, ਬਹੁਤ ਹੀ ਸੋਹਣਾ ਕਲਰ ਬਣ ਗਿਆ ਤੇ ਬਹੁਤ ਹੀ ਸਵਾਦ, ਬਹੁਤ ਹੀ ਟੇਸਟੀ ਬਣ ਕੇ ਰੈਡੀ ਹੋ ਗਿਆ ਆਪਣਾ ਖੋਆ। ਇਹਨੂੰ ਮਿਕਸ ਆਪਾਂ ਚੰਗੀ ਤਰ੍ਹਾਂ ਕਰ ਲੈਣਾ। ਠੀਕ ਹੈ ਜੀ, ਦੁੱਧ ਦੀ ਕੁਆਂਟਿਟੀ ਕੋਈ ਨਹੀਂ, ਜੇ ਥੋੜ੍ਹੀ ਬਹੁਤੀ ਵੱਧ ਵੀ ਹੋਊਗੀ ਤਾਂ ਕੋਈ ਚੱਕਰ ਨਹੀਂ, ਇਹਨੇ ਆਪਣੇ ਆਪ ਸੋਖ ਲੈਣਾ ਸਾਰਾ। ਹੁਣ ਆਪਾਂ ਬਣਾ ਲੈਂਦੇ ਹਾਂ ਇਹਦੀਆਂ ਪਿੰਨੀਆਂ। ਤੁਸੀਂ ਆਪਣੇ ਅਕੋਰਡਿੰਗ ਛੋਟੀਆਂ ਵੱਡੀਆਂ ਪਿੰਨੀਆਂ ਜਿੱਦਾਂ ਦੀਆਂ ਚਾਹੁੰਦੇ ਹੋ ਬਣਾ ਲੈਣੀਆਂ। ਜੇ ਇਹਦੀ ਤੁਸੀਂ ਬਰਫੀ ਤਰ੍ਹਾਂ ਪੀਸ ਬਣਾਉਣਾ ਚਾਹੁੰਦੇ ਹੋ ਤਾਂ ਉਹਨੂੰ ਪਲੇਟ ਦੇ ਵਿੱਚ ਹੈ ਨਾ ਨੀਚੇ ਘਿਓ ਲਗਾ ਕੇ ਤਾਂ ਉਹਨੂੰ ਸੈੱਟ ਕਰ ਦਿਓ ਅਤੇ ਦਸ ਮਿੰਟ ਲਈ ਇਹਨੂੰ ਰੂਮ ਟੈਂਪਰੇਚਰ 'ਤੇ ਜਾਂ ਫਰੀਜ਼ਰ ਦੇ ਵਿੱਚ ਰੱਖ ਦਿਓ, ਤਾਂ ਫਿਰ ਇਹਨੂੰ ਕੱਟ ਕਰ ਸਕਦੇ ਹੋ। ਉਵੇਂ ਪੀਸ ਵੀ ਬਣਾ ਸਕਦੇ ਆ। ਜੇ ਪਿੰਨੀਆਂ ਬਣਾਉਣੀਆਂ ਤਾਂ ਐਵੇਂ ਪਿੰਨੀਆਂ ਬਣਾ ਕੇ ਵੀ ਰੈਡੀ ਕਰ ਸਕਦੇ ਆ। ਇਹ ਪਿੰਨੀ ਬਹੁਤ ਹੀ ਹੈਲਦੀ ਪਿੰਨੀ ਬਣ ਕੇ ਰੈਡੀ ਆ। ਇਹ ਇੱਕ ਪਿੰਨੀ ਸਵੇਰੇ ਆਪਾਂ ਬੱਚਿਆਂ ਨੂੰ ਜਾਂ ਆਪ ਦੁੱਧ ਨਾਲ ਚਾਹ ਨਾਲ ਲੈ ਲਈਏ, ਖਾ ਲਈਏ ਹੈ ਨਾ, ਤਾਂ ਸਾਰਾ ਦਿਨ ਆਪਣੀ ਜਿਹੜੀ ਐਨਰਜੀ ਆ ਉਹ ਬਣੀ ਰਹਿੰਦੀ ਆ। ਇੱਕ ਪਿੰਨੀ ਸਵੇਰੇ ਦਿਓ ਬੱਚੇ ਨੂੰ, ਇੱਕ ਸ਼ਾਮ ਨੂੰ ਦਿਓ, ਅਤੇ ਬੱਚੇ ਵੀ ਖੁਸ਼ ਹੋ ਕੇ ਸਾਰੇ ਖਾ ਲੈਂਦੇ ਨੇ। ਪੰਜੀਰੀ ਹਾਲੇ ਬੱਚੇ ਘੱਟ ਖਾਂਦੇ ਨੇ, ਪਰ ਇਹ ਪਿੰਨੀਆਂ ਸਾਰੇ ਬੱਚੇ ਖੁਸ਼ ਹੋ ਕੇ ਖਾ ਲੈਂਦੇ ਨੇ। ਅਤੇ ਜ਼ਰੂਰ ਬਣਾ ਕੇ ਟਰਾਈ ਕਰਿਓ। ਜੇ ਵੀਡੀਓ ਮੇਰੀ ਲੱਗੀ ਚੰਗੀ ਤਾਂ ਪਲੀਜ਼ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ ਅਤੇ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਇਹ ਦੇਖੋ, ਆਪਣੀਆਂ ਸਾਰੀਆਂ ਪਿੰਨੀਆਂ ਬਣ ਕੇ ਹੋ ਗਈਆਂ ਨੇ ਰੈਡੀ। ਬਹੁਤ ਹੀ ਟੇਸਟੀ ਪਿੰਨੀਆਂ ਬਣਦੀਆਂ, ਇੱਕ ਵਾਰ ਜ਼ਰੂਰ ਟਰਾਈ ਕਰਿਓ। ਠੀਕ ਹੈ ਜੀ, ਅਤੇ ਤੁਸੀਂ ਡੈਕੋਰੇਟ ਜਿੱਦਾਂ ਚਾਹੁੰਦੇ ਹੋ ਉੱਦਾਂ ਕਰ ਸਕਦੇ ਹੋ ਆਪਣੇ ਅਕੋਰਡਿੰਗ। ਠੀਕ ਹੈ ਜੀ, ਅਤੇ ਸਰਦੀਆਂ ਦੇ ਵਿੱਚ ਜ਼ਰੂਰ ਇਹ ਪਿੰਨੀਆਂ ਆਪ ਵੀ ਖਾਣੀਆਂ ਚਾਹੀਦੀਆਂ ਅਤੇ ਆਪਾਂ ਨੂੰ ਬੱਚਿਆਂ ਨੂੰ ਵੀ ਬਣਾ ਕੇ ਦੇਣੀਆਂ ਚਾਹੀਦੀਆਂ, ਫਿਰ ਹੀ ਬੱਚਿਆਂ ਦਾ ਟੇਸਟ ਆ ਉਹ ਡਿਵੈਲਪ ਹੁੰਦਾ ਹੈ। ਪਰ ਬਹੁਤ ਹੈਲਦੀ ਨੇ ਆਪਣੇ ਲਈ। ਅਤੇ ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।